ਸ਼੍ਰੋਮਣੀ ਅਕਾਲੀ ਦਲ ਦੀ ਜ਼ਿਲ੍ਹਾ ਸੰਗਰੂਰ ਦੀ ਨਵੀਂ ਭਰਤੀ ਦਾ ਆਗਾਜ਼ ਜ਼ਿਲ੍ਹਾ ਅਬਜ਼ਰਵਰ ਗੁਰਪ੍ਰੀਤ ਸਿੰਘ ਰਾਜੂ ਖੰਨਾ ਵੱਲੋਂ ਗੁਰਦੁਆਰਾ ਨਾਨਕੀਆਂ ਸਾਹਿਬ ਵਿਖੇ ਅਰਦਾਸ ਕਰਵਾਉਣ ਉਪਰੰਤ ਕੀਤਾ ਗਿਆ। ਇਸ ਮੌਕੇ ਜ਼ਿਲ੍ਹਾ ਅਬਜ਼ਰਵਰ ਗੁਰਪ੍ਰੀਤ ਸਿੰਘ ਰਾਜੂ ਖੰਨਾ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਹਰ ਜ਼ਿਲ੍ਹੇ ਵਿੱਚ ਨਵੀਂ ਭਰਤੀ ਸ਼ੁਰੂ ਕੀਤੀ ਗਈ ਹੈ, ਜਿਸ ਦੇ ਲਈ ਵੱਖ-ਵੱਖ ਅਬਜ਼ਰਵਰ ਨਿਯੁਕਤ ਕੀਤੇ ਗਏ ਹਨ। ਪਾਰਟੀ ਵਰਕਰਾਂ ਦੀਆਂ, ਲੀਡਰਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਹਨ, ਤਾਂ ਜੋ ਕਿ ਸ਼੍ਰੋਮਣੀ ਅਕਾਲੀ ਦਲ ਦੀ ਵੱਧ ਤੋਂ ਵੱਧ ਭਰਤੀ ਪੰਜਾਬ ਵਿੱਚ ਕੀਤੀ ਜਾਵੇ ਅਤੇ ਹਰ ਮੁਹੱਲੇ, ਹਰ ਪਿੰਡ ਵਿੱਚ ਨਵੇਂ ਵਰਕਰ ਪਾਰਟੀ ਨਾਲ ਜੁੜਨ। ਉਹਨਾਂ ਕਿਹਾ ਕਿ ਹਰ 5 ਸਾਲ ਬਾਅਦ ਸ਼੍ਰੋਮਣੀ ਅਕਾਲੀ ਦਲ ਵੱਲੋਂ ਨਵੀਂ ਭਰਤੀ ਕੀਤੀ ਜਾਂਦੀ ਹੈ ਅਤੇ ਇਸ ਵਾਰ ਜ਼ਿਲ੍ਹਾ ਸੰਗਰੂਰ ਤੋਂ ਇਸ ਦਾ ਆਗਾਜ਼ ਕੀਤਾ ਗਿਆ ਹੈ ਅਤੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਪਾਰਟੀ ਲੀਡਰ ਜਾ ਕੇ ਨਵੀਂ ਭਰਤੀ ਦੀ ਸ਼ੁਰੂਆਤ ਕਰ ਰਹੇ ਹਨ।
ਤੋਂ ਪਹਿਲਾਂ ਸਾਡੇ ਸਾਰੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦਾ ਧੰਨਵਾਦ ਕਰਦੇ ਹਾਂ ਤੇ ਤੁਹਾਡੇ ਸਾਰੇ ਪੱਤਰਕਾਰ ਸਾਹਿਬਾਨਾਂ ਦਾ ਧੰਨਵਾਦ ਕਰਦੇ ਹਾਂ। ਮਾਫੀ ਵੀ ਚਾਹੁੰਦੇ, ਲੇਟ ਹੋ ਗਏ ਥੋੜ੍ਹਾ ਜਿਹਾ, ਕਾਪੀਆਂ ਕੋਈ ਸ਼ੁਰੂਆਤ ਹੋਈ ਹੈ, ਪਹਿਲਾਂ ਪਟਿਆਲੇ ਸੀ, ਫਿਰ ਸੰਗਰੂਰ ਜ਼ਿਲ੍ਹੇ ਦੀ ਸੀ। ਸੋ ਮੈਂ ਸਮਝਦਾ ਕਿ ਅੱਜ ਦੀ ਜੋ ਰਸਮੀ ਤੌਰ ਤੇ ਜੋ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਸਾਹਿਬ ਬਲਵਿੰਦਰ ਸਿੰਘ ਭੂੰਦੜ ਜੀ, ਵਰਕਿੰਗ ਕਮੇਟੀ ਸ਼੍ਰੋਮਣੀ ਅਕਾਲੀ ਦਲ ਦੇ ਦਿਸ਼ਾ ਨਿਰਦੇਸ਼ ਹੇਠਾਂ ਜੋ ਅੱਜ ਇੱਥੋਂ ਭਰਤੀ ਸ਼ੁਰੂ ਕੀਤੀ ਜਾ ਰਹੀ ਹੈ। ਮੈਂ ਸਮਝਦਾ ਕਿ ਇਹ ਭਰਤੀ, ਜਿਵੇਂ ਪਹਿਲਾਂ ਦੱਸਿਆ ਸੰਘਰੇੜੀ ਸਾਹਿਬ ਨੇ, ਕਿ ਭਰਤੀ ਅੱਜ ਤੋਂ ਸ਼ੁਰੂ ਹੋ ਕੇ 20 ਤੇ ਇੱਕ ਮਹੀਨਾ ਲਗਾਤਾਰ ਭਰਤੀ ਚੱਲਣੀ ਹੈ ਤੇ 1 ਮਾਰਚ ਨੂੰ ਤਕਰੀਬਨ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਦੀ ਚੋਣ ਹੋ ਜਾਣੀ ਹੈ। ਸੋ ਮੈਂ ਸਮਝਦਾ ਕਿ ਵਰਕਰਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਤੇ ਜੋਸ਼ ਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਦਾ ਟਾਈਮ ਪੂਰਾ ਹੋ ਗਿਆ ਸੀ ਤੇ ਵਰਕਰਾਂ ਦੇ ਉਤਸ਼ਾਹ ਸੀ। ਜਿਹੜੇ ਨਵੇਂ ਸਾਡੇ ਵਰਕਰ ਸਾਹਿਬਾਨ ਨੇ, ਨੌਜਵਾਨ ਪੀੜ੍ਹੀ ਆ, ਹੋਰ ਜਿਹੜੇ ਜੁੜਨਾ ਚਾਹੁੰਦੇ ਸੀ, ਉਹ ਬੜੇ ਉਤਸ਼ਾਹ ਨਾਲ ਭਰਤੀ ਦੀ ਉਡੀਕ ਕਰ ਰਹੇ ਸੀ ਤੇ ਇਹ ਭਰਤੀ ਸ਼ੁਰੂ ਕਰ ਰਹੇ ਆ। ਸੋ ਇਹ ਭਰਤੀ ਅੱਜ ਅਸੀਂ ਸ਼ੁਰੂ ਇੱਥੋਂ ਜ਼ਿਲ੍ਹੇ ਸੰਗਰੂਰ ਤੋਂ ਕੀਤੀ ਆ, ਇਕੱਠੀ ਕੀਤੀ ਆ। ਤੇ ਇਹ ਤੋਂ ਬਾਅਦ ਸਾਰੇ ਹਲਕਾ ਵਾਈਜ਼, ਸਾਰੇ ਬਲਾਕ ਵਾਈਜ਼, ਸਾਰੇ ਵਾਰਡ ਵਾਈਜ਼, ਸਾਰੀਆਂ ਸਰਕਲ ਜਥੇਬੰਦੀਆਂ ਦੇ ਪਿੰਡ ਪਿੰਡ ਜਾ ਕੇ ਇਹ ਭਰਤੀ ਸ਼ੁਰੂ ਕੀਤੀ ਜਾਊਗੀ, ਤਾਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕੀਤਾ ਜਾ ਸਕੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇਹ ਵਰਕਰ ਦੀ ਪਾਰਟੀ ਆ। ਵਰਕਰ ਵੱਡੀ ਗਿਣਤੀ ਦੇ ਵਿੱਚ ਮੈਂਬਰ ਬਣਨਗੇ, ਪਾਰਟੀ ਦੀ ਮਜ਼ਬੂਤੀ ਲਈ ਕੰਮ ਕੀਤਾ ਜਾਊਗਾ। ਇੱਦਾਂ ਹੀ ਸਰਕਲ ਦੇ delegate, district delegate, state delegate ਬਣੇ ਜਾਣਗੇ ਤੇ ਜਿਹੜੇ ਵੀ ਮੈਂਬਰ ਬਣਨਾ ਚਾਹੁੰਦੇ ਨੇ, ਡੈਲੀਗੇਟ ਬਣਨਾ ਚਾਹੁੰਦੇ ਨੇ, ਉਹ ਸਾਡੇ ਜਿਵੇਂ ਜ਼ਿਲ੍ਹਾ ਜਥੇਬੰਦੀ ਵੱਲੋਂ ਇਹ ਕਾਪੀਆਂ ਲੈ ਲੈ ਕੇ ਜਾ ਸਕਦੇ ਆ ਤੇ ਔਨ ਮੈਰਿਟ ਇਹ ਭਰਤੀ ਹੋਣੀ ਆ। ਤੇ ਇਹਦੇ ਵਿੱਚ ਸਾਰਿਆਂ ਨੂੰ ਬੇਨਤੀ ਹੈ ਕਿ ਕੱਲ੍ਹ ਨੂੰ ਬੰਦਾ ਇਹ ਨਾ ਕਹੇ ਮੈਨੂੰ ਅਪਰੋਚ ਕੀਤਾ ਗਿਆ। ਅਸੀਂ ਪਿੰਡ ਪਿੰਡ ਜਾ ਕੇ ਵਾਰਡ ਵਾਈਜ਼ ਸਾਰੇ ਅਪਰੋਚ ਕਰਾਂਗੇ ਤੇ ਸਮੁੱਚੇ ਨੌਜਵਾਨਾਂ, ਸਮੁੱਚੇ ਵਰਕਰ ਸਾਹਿਬਾਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਨਾਲ ਜੋੜਾਂਗੇ। ਤੇ ਕਿਉਂਕਿ ਅੱਜ ਲੋਕ ਇਹ ਮਹਿਸੂਸ ਕਰ ਰਹੇ ਆ ਕਿ ਪੰਜਾਬ 'ਚ ਖੇਤਰੀ ਪਾਰਟੀ ਦਾ ਤਕੜਾ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਇੱਕੋ ਇੱਕ ਇਹੋ ਜਿਹੀ ਪਾਰਟੀ ਆ ਜੋ ਖੇਤਰੀ ਪਾਰਟੀ ਆ, ਜੋ ਪੰਜਾਬ ਤੇ ਪੰਜਾਬੀਅਤ ਦੇ ਭਲੇ ਵਾਸਤੇ, ਪੰਜਾਬ ਦੀ ਡਿਵੈਲਪਮੈਂਟ ਵਾਸਤੇ, ਪੰਥ ਤੇ ਦੀਆਂ ਉਮੀਦਾਂ ਤੇ ਪੂਰਾ ਉਤਰਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਕੰਮ ਕਰਦੇ ਆ। ਸੋ ਇਸ ਕਰਕੇ ਲੋਕ ਚਾਹੁੰਦੇ ਨੇ ਕਿ ਸ਼੍ਰੋਮਣੀ ਅਕਾਲੀ ਤਕੜਾ ਹੋਵੇ, ਇਹ ਭਰਤੀ ਮੁਹਿੰਮ ਬੜੀ ਜ਼ੋਰ ਸ਼ੋਰ ਨਾਲ ਹੋਵੇ, ਔਨ ਮੈਰਿਟ ਹੋਵੇ ਤੇ ਇਸ ਭਰਤੀ ਮੁਹਿੰਮ ਨੇ ਜਿਹੜਾ 2027 ਦੇ ਵਿੱਚ ਵਿਧਾਨ ਸਭਾ ਦੀ ਚੋਣਾਂ ਹੋਣ ਜਾ ਰਹੀਆਂ ਨੇ, ਉਹ ਚੋਣਾਂ ਜਿੱਥੇ ਸ਼੍ਰੋਮਣੀ ਅਕਾਲੀ ਦਲ ਦਾ ਨਵੇਂ ਪ੍ਰਧਾਨ ਸਾਨੂੰ ਦੇਣੇ ਆ, ਉਹਦੇ ਨਾਲ ਇਸ ਭਰਤੀ ਨੇ 2027 ਦੇ ਵਿੱਚ ਜੋ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਨ ਜਾ ਰਹੀ ਆ, ਉਹਦੇ ਵਿੱਚ ਬਹੁਤ ਵੱਡਾ ਉਹਨਾਂ ਨੇ ਅਹਿਮ ਯੋਗਦਾਨ ਪਾਉਣਾ, ਅਹਿਮ ਰੋਲ ਹੋਣਾ ਉਹਨਾਂ ਦਾ। ਸੋ ਇਸ ਕਰਕੇ ਸਾਰੇ ਵਰਕਰ ਸਾਹਿਬਾਨ ਨੂੰ ਅਪੀਲ ਆ ਕਿ ਆਪਣੇ ਆਪਣੇ ਪਿੰਡ ਵਾਈਜ਼, ਆਪਣੇ ਆਪਣੇ ਵਾਰਡ ਵਾਈਜ਼ ਆਪਾਂ ਭਰਤੀ ਕਰੀਏ ਤੇ ਭਰਤੀ ਮੁਹਿੰਮ ਨੂੰ ਪੂਰੀ ਇੱਕ ਲੋਕ ਲਹਿਰ ਬਣਾ ਕੇ ਇਹਨੂੰ ਮਜ਼ਬੂਤੀ ਨਾਲ ਕਰੀਏ ਤੇ ਲੋਕਾਂ ਨੂੰ, ਸੰਗਤ ਨੂੰ, ਨੌਜਵਾਨਾਂ ਨੂੰ, ਸਾਰਿਆਂ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਰਾਹੀਂ ਜੋੜਿਆ ਜਾਵੇ। ਲੌਂਗੋਵਾਲ ਸਾਹਿਬ ਸਾਡੇ ਇਸ ਜ਼ਿਲ੍ਹੇ ਦੇ ਅਬਜ਼ਰਵਰ ਨੇ, ਮੈਂ ਉਹਨਾਂ ਦੇ ਨਾਲ ਸਹਾਇਕ ਅਬਜ਼ਰਵਰ ਲੱਗਿਆ ਜੀ। ਅੱਜ ਲੌਂਗੋਵਾਲ, ਤੁਹਾਨੂੰ ਸ਼ਾਇਦ ਸਾਰਿਆਂ ਨੂੰ ਪਤਾ ਹੀ ਹੋਊਗਾ ਕਿ ਲੌਂਗੋਵਾਲ ਸਾਹਿਬ ਦੀ ਬੇਟੀ ਦੇ ਬੜੀ ਕੋਈ ਭਿਅੰਕਰ ਸੀਰੀਅਸ ਬਿਮਾਰੀ ਹੈ, ਬੜੇ ਸੀਰੀਅਸ ਨੇ ਉਹ। ਮੇਰੀ ਰਾਤ ਵੀ ਪ੍ਰਧਾਨ ਸਾਹਿਬ ਨਾਲ, ਲੌਂਗੋਵਾਲ ਸਾਹਿਬ ਨਾਲ ਗੱਲ ਹੋਈ ਸੀ, ਉਹਨਾਂ ਦੇ ਬੇਟੇ ਨਾਲ ਵੀ ਗੱਲ ਹੋਈ ਸੀਗੀ। ਉਹਨਾਂ ਨੇ ਕੋਸ਼ਿਸ਼ ਕੀਤੀ ਪਰ ਸਵੇਰੇ ਉਹਨਾਂ ਦੀ ਬੇਟੀ ਨੂੰ ਕੋਈ ਅਟੈਕ ਆ ਗਿਆ, ਆਫ the record ਆ, ਉਹਦੇ ਕਰਕੇ ਮੇਰੇ ਖਿਆਲ ਸ਼ਾਇਦ ਪੀਜੀਆਈ ਦੇ ਵਿੱਚ ਉਹਨਾਂ ਨੂੰ ਸ਼ਿਫਟ ਕਰਨਾ ਪੈ ਗਿਆ। ਲੌਂਗੋਵਾਲ ਸਾਹਿਬ ਆਉਂਦੇ ਦਿਨਾਂ ਦੇ ਵਿੱਚ ਸ਼ਾਇਦ ਕੱਲ੍ਹ ਨੂੰ ਨਵੀਂ ਹਲਕੇ ਵਾਈਜ਼ ਸ਼ੁਰੂ ਕਰਾਂਗੇ ਤਾਂ ਉਹਦੇ ਵਿੱਚ ਸਾਰੇ ਉਹਨਾਂ ਦੇ ਲਹਿਰੇ ਸਾਰੇ ਸਰਕਲ ਪ੍ਰਧਾਨ ਆਏ ਨੇ, ਸਮੁੱਚੇ ਸਾਡੇ ਮੇਨ ਆਗੂ ਸਾਹਿਬਾਨ ਸਾਰੇ ਆਏ ਨੇ। ਸੋ ਮੈਂ ਸਮਝਦਾ ਕਿ ਇਹ ਅਗਵਾਈ ਜਿਹੜੀ ਭਰਤੀ ਆ, ਇਹ ਲੌਂਗੋਵਾਲ ਸਾਹਿਬ ਦੀ ਅਗਵਾਈ ਦੇ ਵਿੱਚ ਹੀ ਭਰਤੀ ਸਾਰੇ ਜ਼ਿਲ੍ਹੇ 'ਚ ਮੁਕੰਮਲ ਹੋਣੀ ਹੈ। ਸਾਹਿਬ ਹਲਕਾ ਜ਼ਿਲ੍ਹਾ ਮਲੇਰਕੋਟਲੇ ਅਬਜ਼ਰਵਰ ਨੇ ਉਹ, ਸੋ ਇਹਨਾਂ ਨੇ ਮਲੇਰਕੋਟਲੇ ਤਿਆਰੀ ਕਰ ਰਹੇ ਹੋਣੇ ਨੇ ਉੱਥੇ। ਸੋ ਵੱਖ-ਵੱਖ, ਜਿਵੇਂ ਮੈਨੂੰ ਇੱਥੇ ਅਬਜ਼ਰਵਰ ਲਾਇਆ ਗਿਆ, ਲੌਂਗੋਵਾਲ ਸਾਹਿਬ ਨੇ, ਝੁੰਦਾ ਸਾਹਿਬ ਮਲੇਰਕੋਟਲੇ ਦੇ ਨੇ, ਇਹ ਵੱਖ-ਵੱਖ ਜਗ੍ਹਾ ਤੇ ਸਾਰੇ ਅਬਜ਼ਰਵਰ ਲੱਗੇ ਨੇ, ਕਿਉਂਕਿ ਜਿਹੜੀ ਮੁਹਿੰਮ ਦੀ ਭਰਤੀ ਬਹੁਤ ਵੱਡਾ ਕੰਮ ਆ। ਸੋ ਆਪਣੇ ਆਪਣੇ ਏਰੀਏ ਵੰਡ ਕੇ ਸਾਰਿਆਂ ਨੂੰ ਉਹ ਡਿਊਟੀ ਲਾਈ ਹੈ। ਦੇਖੋ ਸੰਗਰੂਰ ਟੀਚਾ, ਦੇਖੋ ਟੀਚਾ 25 ਲੱਖ ਭਰਤੀ ਆ। ਮੈਂ ਸਮਝਦਾ ਕਿ ਭਰਤੀ ਤਾਂ ਤਕਰੀਬਨ ਜਾ ਕੇ 25 ਲੱਖ ਤੋਂ ਬਾਅਦ ਭਰਤੀ ਹੋਰ 50 ਲੱਖ ਦੇ ਕਰੀਬ ਭਰਤੀ ਹੋਣੀ ਆ। ਜਿਹੜੀ ਟੀਚੇ ਦੀ ਗੱਲ ਇਹ ਹੈ ਵੀ ਪਰ ਹਲਕੇ ਦੇ ਵਿੱਚ ਪੂਰੀ ਸਪੀਡ ਦੇ ਨਾਲ ਕੰਮ ਚੱਲ ਰਿਹਾ। ਤੁਸੀਂ ਦੇਖੋ ਆਉਂਦੇ ਦਿਨਾਂ ਦੇ ਬਹੁਤ ਵੱਡੀ ਭਰਤੀ ਹੋਣੀ ਹੈ। 25 25 ਤੋਂ ਸਟਾਰਟ ਆ, ਇਹ ਤੋਂ ਬਾਅਦ ਉੱਪਰ ਜਿੰਨੀ ਭਰਤੀ ਹੋ ਸਕਦੀ ਆ ਵੱਧ ਤੋਂ ਵੱਧ ਕਰਾਂਗੇ ਸਾਰੇ। ਦੇਖੋ ਗੱਲ ਇਹ ਹੈ ਵੀ ਜਦ ਸ਼੍ਰੋਮਣੀ ਅਕਾਲੀ ਦਲ ਇੱਕੋ ਇੱਕ ਪਾਰਟੀ ਹੈ ਜਿਹੜੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ 'ਚ, ਅਕਾਲ ਸਾਹਿਬ ਦੇ ਦਿਸ਼ਾ ਨਿਰਦੇਸ਼ ਨਾਲ ਚੱਲਦੀ ਹੈ। ਤੁਸੀਂ ਹੋਰ ਕੋਈ ਪਾਰਟੀ ਦੇਖੋ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਬਿਲਕੁਲ ਇੱਕ ਨਿਮਾਣੇ ਸਿੱਖ ਵਜੋਂ ਜੋ ਪਾਰਟੀ ਦੀਆਂ ਜਾਂ ਸਰਕਾਰ ਦੇ ਨਾਲ ਹੋਇਆ, ਉਹਨਾਂ ਨੇ ਬਿਨਾਂ ਕਿਸੇ ਗੱਲ ਕਹੇ ਆਪਣੀ ਝੋਲੀ ਪਾਇਆ। ਉਹ ਤੋਂ ਬਾਅਦ ਇਨ ਬਿਨ ਉਹਨਾਂ ਨੇ ਹੁਕਮ ਲਾਗੂ ਜੋ ਅਕਾਲ ਤਖਤ ਸਾਹਿਬ ਫਸੀਲ ਤੋਂ ਲਾਗੂ ਕੀਤਾ ਗਿਆ। ਉਹਨਾਂ ਨੇ ਸੱਤ ਮੈਂਬਰੀ ਕਮੇਟੀ ਦਾ ਜੋ ਐਲਾਨ ਕੀਤਾ ਗਿਆ, ਦੇਖੋ ਸੱਤ ਮੈਂਬਰੀ ਕਮੇਟੀ ਵਿੱਚੋਂ ਪੰਜ ਮੈਂਬਰ ਤਾਂ ਸਾਰੇ ਪਏ ਹੋਏ ਨੇ ਦੁਬਾਰਾ ਉਹਦੇ, ਕਿਉਂਕਿ ਵਰਕਿੰਗ ਕਮੇਟੀ ਦੇ ਵਿੱਚ ਜਿੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਅਸਤੀਫਾ ਮਨਜ਼ੂਰ ਕੀਤਾ ਗਿਆ, ਉਹ ਤੋਂ ਬਾਅਦ ਸਮੁੱਚੀ ਵਰਕਿੰਗ ਕਮੇਟੀ ਦੇ ਵੱਲੋਂ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਬੇਨਤੀ ਕੀਤੀ, ਕਿਉਂਕਿ ਉਸ ਤਾਂ ਬੇਨਤੀ ਅਰਜ਼ੋਈ ਕਰ ਸਕਦੇ ਅਕਾਲ ਤਖਤ ਸਾਹਿਬ ਕੋਲ। ਅਕਾਲ ਤਖਤ ਸਾਹਿਬ ਕੋਲ ਬੇਨਤੀ ਕੀਤੀ, ਅਰਜ਼ੋਈ ਕੀਤੀ ਕਿ ਜਿਹੜੀ ਪੰਜ ਮੈਂਬਰੀ, ਜਿਹੜੇ ਦੋ ਮੈਂਬਰ, ਦੇਖੋ ਵਡਾਲਾ ਸਾਹਿਬ ਦੀ ਗੱਲ ਤੁਸੀਂ ਕਰ ਰਹੇ ਹੋ, ਵਡਾਲਾ ਸਾਹਿਬ ਨੂੰ ਡਿਸਪਲਿਨ ਕਮੇਟੀ ਨੇ, ਇੱਕ ਮਿੰਟ, ਡਿਸਪਲਿਨ ਕਮੇਟੀ ਨੇ ਪਾਰਟੀ ਤੋਂ ਬਾਹਰ ਕੱਢਿਆ ਹੋਇਆ। ਦੂਜੀ ਗੱਲ, ਬੀਬੀ ਜੀ ਗੱਲ ਬੜੇ ਸਤਿਕਾਰਯੋਗ ਨੇ, ਉਹ ਜੋ ਇਲੈਕਸ਼ਨ ਕਮਿਸ਼ਨ ਦੀ ਹਦਾਇਤ ਦੇ ਮੁਤਾਬਕ ਬੀਬੀ ਜੀ ਜੌਬ ਕਰਦੇ ਨੇ, ਜੌਬ ਵਾਲਾ ਬੰਦਾ ਉਸ ਭਰਤੀ ਵਿੱਚ ਸ਼ਾਮਲ ਨਹੀਂ ਹੋ ਸਕਦਾ। ਤੇ ਜੇ ਵਡਾਲਾ ਸਾਹਿਬ ਦੀ ਗੱਲ ਕਰ ਰਹੇ ਹੋ, ਜੇ ਉਹਨਾਂ ਨੇ ਸ਼ਾਮਲ ਹੋਣਾ ਤਾਂ ਵਡਾਲਾ ਸਾਹਿਬ ਡਿਸਪਲਿਨ ਕਮੇਟੀ ਦੇ ਕੋਲ ਆਉਣ ਤੇ ਗੱਲ ਆਪਣਾ ਪੱਖ ਰੱਖਣ ਤੇ ਭਰਤੀ ਸ਼ੁਰੂ ਕਰ ਸਕਦੇ ਨੇ ਉਹ। ਅਕਾਲ ਤਖਤ ਸਾਹਿਬ ਨੇ ਤੁਸੀਂ ਦੇਖਿਆ ਉਹਨਾਂ ਭਰਤੀ ਦੇ, ਉਹਨਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਅਸਤੀਫੇ ਦੀ ਸ਼ਲਾਘਾ ਕੀਤੀ ਆ, ਉਹ ਤੋਂ ਬਾਅਦ ਉਹਨਾਂ ਨੇ ਜਿਹੜੀ ਭਰਤੀ ਸ਼ੁਰੂ ਕੀਤੀ ਆ, ਉਹਦੇ ਬਾਰੇ ਕਿਹਾ ਵੀ ਭਰਤੀ ਬਹੁਤ ਵਧੀਆ ਕੀਤੀ ਆ, ਵੱਡਾ ਕੰਮ ਆ ਇਹ, ਇਹਨਾਂ ਨੇ ਸਾਰੀ ਡਿਊਟੀਆਂ ਵੰਡ ਕੇ ਭਰਤੀ ਕਰ ਰਹੇ ਨੇ। ਤੁਸੀਂ ਜਥੇਦਾਰ ਸਾਹਿਬ ਦੀ ਗੱਲ ਸੁਣੀ ਵੀ ਹੋਣੀ ਹੈ ਗੱਲ ਇਹ।
ਤੁਹਾਨੂੰ ਲੱਗਦਾ ਨਹੀਂ ਵੀ ਇਸ ਤਰ੍ਹਾਂ ਮੁਕੰਮਲ ਰੂਪ ਦੇ
ਨਹੀਂ, ਨਹੀਂ, ਜਥੇਦਾਰ ਸਾਹਿਬ ਨੇ ਧਾਮੀ ਸਾਹਿਬ ਨੂੰ ਦੇ ਗਏ ਸੀ, ਪਾਰਟੀ ਮਿਲਣ ਵਾਸਤੇ ਗਏ ਸੀ ਸਾਡੇ ਦੂਜੇ, ਉਹਨਾਂ ਨੇ ਧਾਮੀ ਸਾਹਿਬ ਚੇਅਰਮੈਨ, ਧਾਮੀ ਸਾਹਿਬ ਦੀ ਅਗਵਾਈ ਚੇਅਰਮੈਨ ਨਹੀਂ ਆ ਵੀ ਤੁਸੀਂ ਧਾਮੀ ਸਾਹਿਬ ਨਾਲ ਗੱਲ ਕਰ ਲਓ ਜਿਵੇਂ ਤੁਹਾਡੀ ਦੁਆਰਾ ਵੀ ਉਹ ਉਹਨਾਂ ਨੇ ਭਰਤੀ ਨੂੰ ਰੋਕੇ ਨੇ, ਭਰਤੀ ਦੀ ਸ਼ਲਾਘਾ ਕੀਤੀ ਆ ਜਥੇਦਾਰ ਸਾਹਿਬ ਨੇ ਵੀ ਆਹ ਭਰਤੀ ਤੁਸੀਂ ਸ਼ੁਰੂ ਕਰੋ, ਵਧੀਆ ਵਧੀਆ ਕੀਤਾ ਹੈ।
ਸਰਦਾਰ ਗੁਰਪ੍ਰੀਤ ਸਿੰਘ ਰਾਜੂ ਖੰਨਾ ਜੀ ਜਿਹੜੇ ਸਾਡੇ ਆਬਜ਼ਰਵਰ ਨੇ, ਉਹ ਸਾਡੇ ਕੋਲ ਆਏ ਨੇ, ਸੰਗਰੂਰ ਜ਼ਿਲ੍ਹੇ ਦੇ ਵਿੱਚ ਪਹੁੰਚੇ ਨੇ। ਸਮੁੱਚੀ ਟੀਮ ਸਾਡੀ, ਦੀਪਾ ਜੀ, ਗੁਲਜ਼ਾਰੀ ਜੀ, ਸਾਰੀ ਟੀਮ ਇੱਥੇ ਮੌਜੂਦ ਹੈ। ਤੇ ਅੱਜ ਅਸੀਂ ਇਹ ਵਿਸ਼ਵਾਸ ਦਿਵਾਉਂਦੇ ਹਾਂ ਆਪਣੇ ਜ਼ਿਲ੍ਹੇ ਸੰਗਰੂਰ ਵੱਲੋਂ ਤੇ ਸਰਦਾਰ ਗੁਰਪ੍ਰੀਤ ਸਿੰਘ ਰਾਜੂ ਖੰਨਾ ਜੀ ਨੂੰ ਤੇ ਪਾਰਟੀ ਦੇ ਜਿੰਨੀ ਵੀ ਸੀਨੀਅਰ ਲੀਡਰਸ਼ਿਪ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਭੁੰਦੜ ਸਾਹਿਬ, ਸਾਰਿਆਂ ਨੂੰ ਕਿ ਅਸੀਂ ਇਹ ਭਰਤੀ ਜਿਹੜੀ ਹੈ ਪੁਰਜ਼ੋਰ ਤਰੀਕੇ ਨਾਲ ਕਰਾਂਗੇ ਤੇ ਜਿਹੜੀ ਨੌਜਵਾਨਾਂ ਦੇ ਵਿੱਚ ਜੇ ਕਿਤੇ ਪਿਛਲੇ ਸਮਿਆਂ 'ਚ ਕੋਈ ਕਮੀ ਰਹੀ ਹੈ ਤਾਂ ਉਹ ਕਮੀ ਨੂੰ ਪੂਰੇ ਕਰਦੇ ਹੋਏ ਆਉਣ ਵਾਲੇ ਸਮੇਂ ਦੇ ਵਿੱਚ ਦੇਖੋ ਸ਼੍ਰੋਮਣੀ ਅਕਾਲੀ ਦੁਬਾਰੇ ਉਸੇ ਰੂਪ ਦੇ ਵਿੱਚ ਤੁਹਾਨੂੰ ਦਿਖਾਈ ਦੇਊਗਾ। ਕਿਉਂਕਿ ਜੇ ਪੰਜਾਬ ਦੀ ਕੋਈ ਸ਼ਾਂਤੀ, ਭਾਈਚਾਰਕ ਸਾਂਝ ਤੇ ਪੰਜਾਬ ਦੀ ਤਰੱਕੀ ਦੀ ਕੋਈ ਬੰਦਾ ਗੱਲ ਕਰਦਾ ਹੈ ਜਾਂ ਕੋਈ ਪਾਰਟੀ ਗੱਲ ਕਰਦੀ ਹੈ ਤਾਂ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਹੈ ਤੇ ਅੱਗੇ ਵੀ ਆਉਣ ਵਾਲੇ ਸਮੇਂ 'ਚ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਹੀ ਕਰੂਗਾ। ਤੇ ਇੱਕ ਜ਼ਰੂਰ ਉਹਨਾਂ ਲੋਕਾਂ ਨੂੰ ਜ਼ਰੂਰ ਨਸੀਹਤ ਚਾਹੀਦੀ ਹੈ ਜਿਹੜੇ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਹਮੇਸ਼ਾ ਤੋੜਨ ਦੀ ਕੋਸ਼ਿਸ਼ ਕਰਦੇ ਨੇ। ਮੈਂ ਪਿਛਲੇ ਸਮੇਂ 'ਚ ਵੀ ਕਿਹਾ ਸੀ ਕਿ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਹੀ ਇੱਕ ਧੜਾ ਕਿਉਂ ਪੈਦਾ ਹੁੰਦਾ ਹੈ? ਕਦੇ ਪੰਜਾਬ ਬੀਜੇਪੀ, ਕਦੇ ਪੰਜਾਬ ਕਾਂਗਰਸ, ਕਦੇ ਪੰਜਾਬ ਆਮ ਆਦਮੀ ਪਾਰਟੀ, ਕਦੇ ਪੰਜਾਬ ਕਮਿਊਨਿਸਟ ਜਿਹੜੇ ਨੇ ਉਹ ਕਿਉਂ ਨਹੀਂ ਪੈਦਾ ਹੁੰਦੇ? ਹਮੇਸ਼ਾ ਜਿਹੜਾ ਇੱਕੋ ਧੜੇ ਪੈਦਾ ਹੁੰਦਾ, ਉਹ ਹੈ ਸ਼੍ਰੋਮਣੀ ਅਕਾਲੀ ਦਲ। ਅੱਜ ਵੀ ਜੇ ਤੁਸੀਂ ਦੇਖੋਗੇ ਤਾਂ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਬਣ ਗਿਆ, ਅੰਮ੍ਰਿਤਸਰ ਬਣ ਗਿਆ, ਕੋਈ ਹੋਰ ਬਣ ਗਏ। ਇਹਦਾ ਮਤਲਬ ਇਹ ਹੈ ਕਿ ਕੇਂਦਰ ਦੀਆਂ ਏਜੰਸੀਆਂ ਜਾਂ ਕੇਂਦਰ ਦੀਆਂ ਸਰਕਾਰਾਂ ਜਾਂ ਕੇਂਦਰ ਦੇ ਜਿਹੜੇ ਉਹ ਲੋਕ ਨੇ, ਉਹ ਕਦੇ ਨਹੀਂ ਚਾਹੁੰਦੇ ਕਿ ਖੇਤਰੀ ਪਾਰਟੀ ਮਜ਼ਬੂਤ ਹੋਵੇ ਤੇ ਖੇਤਰੀ ਪਾਰਟੀ ਜਿਹੜੀ ਹੈ ਉਹ ਅੱਗੇ ਵਧੇ ਤੇ ਪੰਜਾਬ ਦੇ ਵਿੱਚ ਜਿਹੜਾ ਇੱਕ ਸ਼ਾਂਤੀ, ਭਾਈਚਾਰਕ ਸਾਂਝ ਜਿਹੜੀ ਹੈ, ਸਟੇਬਿਲਿਟੀ ਜਿਹੜੀ ਹੈ ਉਹ ਸਦਾ ਰਹੇ। ਤੇ ਸਾਰਿਆਂ ਦਾ ਜ਼ੋਰ ਜਿਹੜਾ ਹੈ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਨੀਵਾਂ ਦਿਖਾਉਣ ਲਈ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਜਾਂ ਹੋਰ ਜਿਹੜੇ ਪਾਰਟੀ ਦੇ ਲੀਡਰ ਨੇ ਉਹਨਾਂ ਨੂੰ ਨੀਵਾਂ ਦਿਖਾਉਣ ਦੇ ਵਿੱਚ ਪੂਰਾ ਜ਼ੋਰ ਲੱਗਿਆ ਹੋਇਆ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਕਿਰਪਾ ਕਰਕੇ ਇਸ ਗੱਲ ਤੇ ਜ਼ਰੂਰ ਸੋਚਿਓ ਕਿ ਇਹ ਲੋਕ ਜਿਹੜੇ ਖੇਡਾਂ ਖੇਡਦੇ ਨੇ, ਇਹਨਾਂ ਤੋਂ ਜ਼ਰੂਰ ਬਚਿਓ। ਇੱਕ ਧਰਮ ਦੇ ਠੇਕੇਦਾਰ ਹੀ ਕਹੂੰਗਾ ਮੈਂ, ਬੜੀਆਂ ਵੱਡੀਆਂ ਵੱਡੀਆਂ ਗੱਲਾਂ ਪੰਥ ਦੇ, ਕੌਮ ਦੇ ਸਿਰਮੌਰ ਆਗੂ ਕਹਾਉਂਦੇ ਸੀ, ਉਹ ਤੁਸੀਂ ਦੇਖੋ ਚੰਦ ਵੋਟਾਂ, ਜਦ ਹਰਿਆਣਾ ਕਮੇਟੀ ਸਾਡੇ ਤੋਂ ਖੋਹੀ ਗਈ ਤਾਂ ਉਹ ਦਾਦੂਵਾਲ ਦਾ ਸਭ ਤੋਂ ਵੱਡਾ ਰੋਲ ਸੀ ਉਹਦੇ 'ਚ, ਜਿਹੜੇ ਨੇ ਜਾ ਕੇ ਬੀਜੇਪੀ ਵਾਲਿਆਂ ਨਾਲ ਰਲ ਕੇ ਤੇ ਉਹ ਕਮੇਟੀ ਅਲੱਗ ਬਣਾਈ। ਪਰੰਤੂ ਅੱਜ ਇੱਕ ਚੀਜ਼ ਦੇਖੋ, ਉਹੀ ਦਾਦੂਵਾਲ ਸਾਹਿਬ ਜਿਹੜੇ ਨੇ ਆਪਣੀ ਸੀਟ ਨਹੀਂ ਬਚਾ ਸਕੇ, ਆਪਣੀ ਇਲੈਕਸ਼ਨ ਨਹੀਂ ਜਿੱਤ ਸਕੇ। ਬਹੁਤ ਜਿਹੜੀ ਕਹਿ ਸਕਦੇ ਕਿ ਸਿੱਖਾਂ ਦੀ ਬਹੁਤ ਘੱਟ ਆਬਾਦੀ ਆ ਉੱਥੇ, ਜਿਹੜੀਆਂ ਵੋਟਾਂ ਘੱਟ ਨੇ, ਤਾਂ ਜੇ ਉਹ ਇੰਨੀਆਂ ਵੋਟਾਂ ਨਹੀਂ ਸਿੱਖ ਲੈ ਸਕਦੇ ਤਾਂ ਤੁਸੀਂ ਲੱਗਦਾ ਕਿ ਕੌਮ ਦੀ ਕਿਤੇ ਕੋਈ ਬੰਦਾ ਰਹਿਨੁਮਾਈ ਜਾਂ ਕੌਮ ਨੂੰ ਅੱਗੇ ਵਧਾ ਸਕਦਾ? ਸੋ ਇਹ ਜਿਹੜੀਆਂ ਦੇਖਿਓ ਸਾਰਾ ਕੁਝ ਇਹ ਅੱਗੇ ਹਲੇ ਆਹ ਸਾਲ ਦੇ ਵਿੱਚ ਹੋਰ ਬੜਾ ਕੁਝ ਆਉਣਾ ਹੈ। ਜਿਹੜੇ ਬਹੁਤ ਲੋਕ ਜਿਹੜੇ ਸਿੱਖ ਪੰਥ ਦੇ ਜਿਹੜੇ ਬੜੇ ਵੱਡੇ ਵੱਡੇ ਠੇਕੇਦਾਰ ਬਣੇ ਫਿਰਦੇ ਨੇ, ਜਿਹੜੇ ਕਹਿੰਦੇ ਨੇ ਵੀ ਸਾਡੇ ਨਾਲ ਹੀ ਪੰਥ ਚੱਲਦਾ ਤੇ ਪੰਥ ਨੂੰ ਵਰਤਦੇ ਨੇ ਆਪਣੇ ਰਾਜਨੀਤਿਕ ਹਿੱਤਾਂ ਦੇ ਲਈ, ਤਾਂ ਉਹਨਾਂ ਲੋਕਾਂ ਦੇ ਉੱਪਰ ਇਹ ਜਿਹੜੀ ਹੈ ਸਭ ਤੋਂ ਵੱਡਾ ਉਹਨਾਂ ਨੂੰ ਇੱਕ ਜਵਾਬ ਹੈ ਸੰਗਤ ਵੱਲੋਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਪੰਜਾਬ ਦੇ ਲੋਕ ਨੇ, ਉਹ ਚਾਹੇ ਹਿੰਦੂ ਹੈ, ਚਾਹੇ ਸਿੱਖ ਹੈ, ਚਾਹੇ ਮੁਸਲਮਾਨ ਹੈ, ਚਾਹੇ ਕੋਈ ਹੋਰ ਭਾਈਚਾਰੇ ਦਾ, ਹਰ ਬੰਦਾ ਜਿਹੜਾ ਉਹ ਸ਼ਾਂਤੀ ਤੇ ਭਾਈਚਾਰਕ ਸਾਂਝ ਪਾਲਦਾ ਤੇ ਉਹਦੇ ਲਈ ਅਕਾਲੀ ਦਲ ਬਾਝਿਤ ਹੈ।
ਬਹੁਤ ਹੀ ਸਤਿਕਾਰਯੋਗ ਗੁਰਪ੍ਰੀਤ ਸਿੰਘ ਜੀ ਰਾਜੂ ਖੰਨਾ ਜੀ, ਜੋ ਸਾਡੇ ਸਹਾਇਕ ਇੰਚਾਰਜ ਹੈ, ਔਰ ਸਾਰੀ ਸਾਡੀ ਸੰਗਰੂਰ ਜ਼ਿਲ੍ਹੇ ਦੀ ਲੀਡਰਸ਼ਿਪ ਔਰ ਪ੍ਰੈਸ ਦੇ ਸਾਥੀਓ, ਮੇਰੇ ਤੋਂ ਪਹਿਲਾਂ ਸਾਡੇ ਸੀਨੀਅਰ ਲੀਡਰਸ ਨੇ ਸਾਰਾ ਵੇਰਵਾ ਦੱਸਤਾ ਕਿ ਇਹ ਜਿਹੜੀ ਭਰਤੀ ਹੈ, ਕਿਉਂਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨਾਲ ਜਿਹੜੀਆਂ ਵੀ ਪਾਰਟੀਆਂ ਰਜਿਸਟਰਡ ਹੈ, ਭਾਵੇਂ ਉਹ ਖੇਤਰੀ ਪਾਰਟੀਆਂ, ਭਾਵੇਂ ਉਹ ਨੈਸ਼ਨਲ ਪਾਰਟੀਆਂ, 5 ਸਾਲਾਂ 'ਚ ਉਹਨਾਂ ਨੂੰ ਆਪਦੀ ਨਵੀਂ ਭਰਤੀ ਕਰਕੇ ਆਪਦੀ ਉਹ ਬਾਡੀ ਬਣਾਉਣੀ ਪੈਂਦੀ ਹੈ, ਜਿਸ ਤਰ੍ਹਾਂ ਦੀਆਂ ਗਾਈਡਲਾਈਨਸ ਹੈ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ। ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵੀ 5 ਸਾਲ ਹੋ ਗਏ ਸੀ, ਤਾਂ ਉਸ ਦੇ ਤਹਿਤ ਇਹ ਨਵੀਂ ਭਰਤੀ ਸ਼ੁਰੂ ਹੋਈ ਹੈ। ਬਿਲਕੁਲ ਜਿੱਥੋਂ ਤੱਕ ਸੁਨਾਮ ਦੀ ਗੱਲ ਹੈ, ਮੈਂ ਹਲਕਾ ਇੰਚਾਰਜ ਹਾਂ, ਪੂਰੀ ਕੋਸ਼ਿਸ਼ ਕਰਕੇ ਉਹ ਤੋਂ ਬਹੁਤ ਵਧੀਆ ਭਰਤੀ ਅਸੀਂ ਕਰਕੇ ਪਾਰਟੀ ਨੂੰ ਹੋਰ ਮਜ਼ਬੂਤ ਕਰਾਂਗੇ। ਬਹੁਤ ਬਹੁਤ ਧੰਨਵਾਦ। ਇੱਕ ਗੱਲ ਤਾਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਗੱਲ ਕਲੀਅਰ ਹੈ ਵੀ ਜੋ ਕੰਮ ਸ਼੍ਰੋਮਣੀ ਅਕਾਲੀ ਦਲ ਕਰ ਗਿਆ ਉਹ ਕਿਸੇ ਤੋਂ ਨਹੀਂ ਹੋਇਆ। ਹੁਣ ਆਮ ਆਦਮੀ ਪਾਰਟੀ ਨੂੰ ਵੀ 3 ਸਾਲਾਂ ਦਾ ਵੇਖ ਲਿਆ, ਹੋਰ ਵੀ ਵੇਖਿਆ ਵੀ ਜੋ ਕੰਮ ਅਕਾਲੀ ਦਲ ਵੇਲੇ ਹੋਏ ਹੈ ਨਹੀਂ ਹੋਏ। ਇਹ ਠੀਕ ਹੈ, ਕੁਛ ਨਮੋਸ਼ੀ ਹੋਈ ਹੈ ਪਿਛਲੇ ਸਾਲਾਂ ਦੇ ਵਿੱਚ, ਇਹਦੇ 'ਚ ਮੈਂ ਕੋਈ ਦੋ ਰਾਏ ਨਹੀਂ ਹੈ, ਪਰ ਜਿਸ ਤਰ੍ਹਾਂ ਹੁਣ ਨਵੇਂ ਸਿਰੇ ਤੋਂ ਭਰਤੀ ਹੋਣੀ ਹੈ, ਉਹਦੇ 'ਚ ਪਿੰਡਾਂ 'ਚ ਵੀ ਸ਼ਹਿਰਾਂ 'ਚ ਵੀ ਇਹ ਚੱਲ ਪਿਆ ਕਿ ਅਕਾਲੀ ਦਲ ਹੀ ਇੱਕ ਪਾਰਟੀ ਹੈ ਜਿਹੜੀ ਸਹੀ ਢੰਗ ਨਾਲ ਰਿਪਰੈਜ਼ੈਂਟੇਸ਼ਨ ਦੇ ਸਕਦੀ ਹੈ। ਬਤੌਰ ਕਿ ਸਾਨੂੰ ਥੋੜ੍ਹਾ ਇਕੱਠੇ ਹੋਣ ਦੀ ਜ਼ਰੂਰ ਲੋੜ ਹੈ, ਇਹ ਜ਼ਰੂਰ ਸਾਰੇ ਫੀਲ ਕਰਦੇ ਕਿ ਇਕੱਠੇ ਹੋ ਕੇ ਹਮਲਾ ਮਾਰੀਏ, ਸਾਰੀਆਂ ਭਾਈਚਾਰਿਆਂ ਨੂੰ, ਸਾਰਿਆਂ ਨੂੰ ਨਾਲ ਲੈ ਕੇ ਇਹ ਚੱਲੀਏ। ਔਰ ਇਹ ਗੱਲ ਸਾਡੇ ਸ਼ਹਿਰੀ ਵੀ ਮੰਨਦੇ ਆ ਕਿ ਅਮਨ ਅਮਾਨ ਸ਼ਾਂਤੀ ਤੇ ਜੋ ਪਹਿਰਾ ਸ਼੍ਰੋਮਣੀ ਅਕਾਲੀ ਦਲ ਨੇ ਦਿੱਤਾ, ਸਾਡੀ ਅਕਾਲੀ ਲੀਡਰਸ਼ਿਪ ਨੇ ਦਿੱਤਾ, ਹੋਰ ਕੋਈ ਨਹੀਂ ਦੇ ਸਕਦਾ। ਬਾਕੀ ਤਾਂ ਸਾਰੇ ਇਸ ਤੇ ਰਾਜਨੀਤੀ ਕਰਦੇ ਆ, ਸਹੀ ਮਾਇਨਿਆਂ 'ਚ ਅਮਨ ਅਮਾਨ ਜਿਹੜਾ ਕਾਇਮ ਕਰਕੇ ਰੱਖਿਆ ਉਹ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ। ਔਰ ਮੈਂ ਸਮਝਦਾ ਕਿ ਔਰ ਇੱਕ ਗੱਲ ਵੀ ਪੱਕੀ ਹੈ ਕਿ ਭਾਵੇਂ ਸਾਡੇ ਵਿਰੋਧੀ ਉਹ ਵੀ ਗੱਲ ਕਹਿੰਦੇ ਆ ਕਿ ਖੇਤਰੀ ਪਾਰਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ ਉਹਦਾ ਤਗੜਾ ਹੋਣਾ ਜ਼ਰੂਰੀ ਹੈ। ਜੇ ਸਾਡੇ ਵਿਰੋਧੀ ਇਹ ਗੱਲ ਕਹਿੰਦੇ ਆ ਤੇ ਜਿਹੜੇ ਆਮ ਲੋਕ ਹੈ ਉਹ ਤਾਂ ਇਹ ਗੱਲ ਕਹਿਣਗੇ ਕਿ ਜਿਹੜੀ ਖੇਤਰੀ ਪਾਰਟੀ ਹੈ, ਜੋ ਖੇਤਰੀ ਪਾਰਟੀ ਆਪਦੀ ਖੇਤਰ ਦੀ ਗੱਲ ਕਰ ਸਕਦੀ ਹੈ, ਦੂਜੀ ਨੈਸ਼ਨਲ ਪਾਰਟੀ ਨਹੀਂ ਕਰ ਸਕਦੀ, ਉਹਦੀਆਂ ਵੀ ਮਜਬੂਰੀਆਂ ਹੁੰਦੀਆਂ। ਤਾਂ ਮੈਂ ਸਮਝਦਾ ਇਸ ਚੀਜ਼ ਨੂੰ ਵੇਖਦੇ ਹੋਏ ਇਹ ਲੋਕ ਇਹਨਾਂ ਦੇ ਮੈਂਬਰ ਵੀ ਬਣਨਗੇ, ਆਮ ਲੋਕ ਮੈਂਬਰ ਬਣਨਗੇ ਤੇ ਤਗੜੇ ਹੋ ਕੇ ਅਕਾਲੀ ਦਲ ਆਊਗਾ ਲੋਕਾਂ 'ਚ।